ਜੀਐਸਟੀ ਦਰਾਂ 'ਚ ਕਟੌਤੀ ਤੋਂ ਬਾਅਦ ਆਮ ਲੋਕਾਂ ਨੂੰ ਵੱਡੀ ਰਾਹਤ, 2 ਰੁਪਏ ਸਸਤਾ ਹੋਇਆ ਮਦਰ ਡੇਅਰੀ ਦਾ ਦੁੱਧ, ਪਨੀਰ, ਘਿਓ ਤੇ ਮੱਖਣ ਦੇ ਵੀ ਘਟੇ ਰੇਟ। ਹੁਸ਼ਿਆਰਪੁਰ ਕਤਲਕਾਂਡ ਤੋਂ ਬਾਅਦ ਵੱਡੇ ਪੱਧਰ ਤੇ ਪ੍ਰਵਾਸੀਆਂ ਦਾ ਵਿਰੋਧ। ਹੁਸ਼ਿਆਰਪੁਰ ਤੋਂ ਲੈ ਕੇ ਬਰਨਾਲਾ ਤੇ ਬਠਿੰਡਾ ਦੇ ਕਈ ਪਿੰਡਾਂ 'ਚ ਪਾਏ ਗਏ ਮਤੇ। ਪ੍ਰਵਾਸੀਆਂ ਨੂੰ ਪਿੰਡ ਛੱਡ ਕੇ ਬਾਹਰ-ਬਾਹਰ ਜਾਣ ਅਤੇ ਪੁਲਿਸ ਵੈਰੀਫਿਕੇਸ਼ਨ ਕਰਾਉਣ ਦਾ ਫਰਮਾਨ। 4 ਸਾਲ ਦੇ ਮਾਸੂਮ ਹਰਵੀਰ ਦਾ ਪਰਿਵਾਰ ਰੋ ਰੋ ਕੇ ਮੰਗ ਰਿਹਾ ਇਨਸਾਫ। ਰੋਂਦੇ ਰੋਂਦੇ News18 ਤੇ ਬੋਲੇ ਮਾਤਾ ਪਿਤਾ, ਕਾਤਲ ਦਾ ਵੀ ਸਾਡੇ ਪੁੱਤ ਵਰਗਾ ਹੀ ਹੋਵੇ ਹਸ਼ਰ। ਆਨਲਾਈਨ ਸੱਟਾ ਐਪ ਕੇਸ ਦੇ ਵਿੱਚ ਸੋਨੂ ਸੂਦ ਤੇ Yuvraj Singh ਨੂੰ ਈਡੀ ਦਾ ਸੰਮਨ। Yuvraj Singh ਨੂੰ 23 ਤੇ ਸੋਨੂ ਸੂਦ ਨੂੰ 24 ਸਤੰਬਰ ਨੂੰ ਕੀਤਾ ਤਲਬ। ਰੋਬਿਨ ਉਥੱਪਾ ਤੋਂ ਵੀ ਹੋਵੇਗੀ ਪੁੱਛਗਿੱਛ। ਕੰਗਨਾ ਰਣੌਤ ਨੂੰ ਮੁੜ ਬਠਿੰਡਾ ਕੋਰਟ ਦਾ ਸੰਮਨ। ਮਾਨਹਾਨੀ ਕੇਸ ਦੇ ਵਿੱਚ ਕੋਰਟ ਅੱਗੇ ਪੇਸ਼ ਹੋਣ ਦੇ ਹੁਕਮ। ਕਿਸਾਨ ਅੰਦੋਲਨ ਦੌਰਾਨ ਕੰਗਨਾ ਨੇ ਬੇਬੇ ਮਹਿੰਦਰ ਕੌਰ ਦੇ ਖਿਲਾਫ ਕੀਤੀ ਸੀ ਵਿਵਾਦਿਤ ਟਿੱਪਣੀ। ਹਾਦਸੇ ਸਮੇਂ ਨਸ਼ੇ ਦੇ ਵਿੱਚ ਨਹੀਂ ਸੀ BMW ਕਾਰ ਚਾਲਕ ਮਹਿਲਾ। ਮੁਲਜ਼ਮ ਗਗਨਪ੍ਰੀਤ ਦੀ ਬਲੱਡ ਰਿਪੋਰਟ ਦੇ ਵਿੱਚ ਹੋਇਆ ਖੁਲਾਸਾ। ਫਿਲਹਾਲ 2 ਦਿਨ ਦੀ ਨਿਆਂਇਕ ਹਿਰਾਸਤ 'ਚ ਹੈ ਗਗਨਪ੍ਰੀਤ। ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਵਿਜੀਲੈਂਸ ਅੱਗੇ ਨਹੀਂ ਹੋਏ ਪੇਸ਼। ਲਗਾਤਾਰ ਦੂਜੇ ਦਿਨ ਕੀਤਾ ਗਿਆ ਸੀ ਤਲਬ। ਮਜੀਠੀਆ ਵਾਲੇ ਹੀ ਕੇਸ ਦੇ ਵਿੱਚ ਭੇਜਿਆ ਗਿਆ ਸੀ ਸੰਮਨ। ਰਾਸ਼ਟਰਪਤੀ ਦਾ ਪੰਜਾਬ ਆਉਣ ਦਾ ਨਹੀਂ ਕੋਈ ਪ੍ਰੋਗਰਾਮ। PIB ਨੇ ਦ੍ਰੋਪਦੀ ਮੁਰਮੂ ਦੇ ਪੰਜਾਬ ਦੌਰੇ ਨੂੰ ਦੱਸਿਆ ਗਲਤ ਖਬਰ। ਰਾਸ਼ਟਰਪਤੀ ਦੇ ਡੇਰਾ ਬਿਆਸ ਆਉਣ ਦੀ ਕਹੀ ਜਾ ਰਹੀ ਸੀ ਗੱਲ। ਪਹਾੜਾਂ 'ਚ ਹਾਲੇ ਵੀ ਤਬਾਹੀ ਦਾ ਦੌਰ ਜਾਰੀ। ਮੰਡੀ ਦੇ ਸਰਕਾ ਘਾਟ ਤੇ ਧਰਮਪੁਰ ਦੇ ਵਿੱਚ ਭਾਰੀ ਮੀਂਹ ਨੇ ਮਚਾਈ ਤਬਾਹੀ। ਹੜ੍ਹ ਦੇ ਪਾਣੀ 'ਚ ਡੁੱਬਿਆ ਬੱਸ ਸਟੈਂਡ। ਸੈਲਾਬ ਦੇ ਵਿੱਚ ਕਈ ਬੱਸਾਂ ਵੀ ਤਹਿਸ ਨਹਿਸ। ਮੰਡੀ ਦੇ ਵਿੱਚ ਭਾਰੀ ਲੈਂਡਸਲਾਈਡ ਦੀ ਲਪੇਟ ਦੇ ਵਿੱਚ ਆਏ ਕਈ ਘਰ। 8 ਮਹੀਨੇ ਦੀ ਬੱਚੀ ਸਣੇ 2 ਔਰਤਾਂ ਦੀ ਮੌਤ। ਤਾਂ ਸ਼ਿਮਲਾ ਦੇ ਹਿਮਲੈਂਡ ਤੇ BCS ਦੇ ਵਿੱਚ ਮੀਂਹ ਕਰਕੇ ਪਹਾੜਾਂ ਤੋਂ ਡਿੱਗੇ ਪੱਥਰ, ਆਵਾਜਾਈ ਠੱਪ। ਦੇਹਰਾਦੂਨ ਦੇ ਸਹਸਤਰ ਧਾਰਾ ਦੇ ਵਿੱਚ ਫਟਿਆ ਬੱਦਲ। ਸੈਲਾਬ ਕਾਰਨ ਕਈ ਘਰਾਂ ਤੇ ਹੋਟਲਾਂ ਦਾ ਹੋਇਆ ਨੁਕਸਾਨ। 2 ਲੋਕਾਂ ਦੇ ਲਾਪਤਾ ਹੋਣ ਦੀ ਖਬਰ। ਪੀਐਮ ਮੋਦੀ ਨੇ ਮੁੱਖ ਮੰਤਰੀ ਪੁਸ਼ਕਰ ਧਾਮੀ ਦੇ ਨਾਲ ਕੀਤੀ ਗੱਲਬਾਤ। ਬਿਹਾਰ ਤੋਂ ਬਾਅਦ ਹੁਣ ਹਰਿਆਣਾ ਦੇ ਵਿੱਚ SIR ਦੀ ਤਿਆਰੀ। 2002 ਤੋਂ ਬਾਅਦ ਵੋਟਰ ਬਣੇ ਲੋਕਾਂ ਨੂੰ ਦੇਣਾ ਹੋਏਗਾ ਸਬੂਤ। ਫਰਜ਼ੀ ਵੋਟਰਾਂ ਦੇ ਕੱਟੇ ਜਾਣਗੇ ਨਾਮ। ਮੁੱਖ ਚੋਣ ਅਧਿਕਾਰੀ ਨੇ ਸਾਰੇ ਜ਼ਿਲ੍ਹਾ ਅਧਿਕਾਰੀਆਂ ਨੂੰ ਦਿੱਤੇ ਹੁਕਮ। ਤਾਂ ਸਾਬਕਾ ਮੰਤਰੀ ਮੋਹਿੰਦਰ ਸਿੰਘ ਕੇਪੀ ਦੇ ਬੇਟੇ ਦਾ ਸੰਸਕਾਰ। ਨਮ ਅੱਖਾਂ ਦੇ ਨਾਲ ਰਿਚੀ ਕੇਪੀ ਨੂੰ ਦਿੱਤੀ ਗਈ ਅੰਤਿਮ ਵਿਦਾਈ। ਕਈ ਸਿਆਸੀ ਆਗੂਆਂ ਨੇ ਵੀ ਦਿੱਤੀ ਸ਼ਰਧਾਂਜਲੀ। ਹੈਂਡਸ਼ੇਕ ਵਿਵਾਦ ਮਾਮਲੇ ਦੇ ਵਿੱਚ ਪਾਕਿਸਤਾਨ ਨੂੰ ਵੱਡਾ ਝਟਕਾ। ICC ਨੇ ਪਾਕਿਸਤਾਨ ਕ੍ਰਿਕਟ ਬੋਰਡ ਦੀ ਮੰਗ ਕੀਤੀ ਖਾਰਜ। PCB ਨੇ ਏਸ਼ੀਆ ਕੱਪ ਤੋਂ ਮੈਚ ਰੈਫਰੀ ਨੂੰ ਹਟਾਉਣ ਦੀ ਕੀਤੀ ਸੀ ਮੰਗ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਔਰ ਸਭ ਤੋਂ ਪਹਿਲਾਂ ਰੁਖ ਕਰਾਂਗੇ ਸ਼ਿਮਲਾ ਦੇ ਵੱਲ, ਜਿੱਥੇ ਕਿ ਫਿਰ ਤੋਂ ਕੁਦਰਤ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ ਔਰ ਲਗਾਤਾਰ ਕੁਦਰਤ ਦਾ ਕਹਿਰ ਜਾਰੀ ਹੈ। ਫਿਰ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜੋ ਵਾਕਈ ਹੀ ਭਿਆਨਕ ਨੇ। ਤਾਂ ਸ਼ਿਮਲਾ ਦੀ ਪੰਥ ਘਾਟੀ ਦੇ ਵਿੱਚ ਘਰਾਂ ਨੂੰ ਖਤਰਾ ਹੈ ਔਰ ਬਹੁ ਮੰਜ਼ਿਲਾ ਘਰ ਨੂੰ ਖਾਲੀ ਕਰਵਾਇਆ ਗਿਆ ਹੈ। ਤਾਂ ਇਸ ਵੇਲੇ ਦੀ ਅਹਿਮ ਔਰ ਵੱਡੀ ਖਬਰ ਹੈ। ਦੱਸਦੇ ਕਿ ਸੁਰੱਖਿਆ ਦੇ ਮੱਦੇਨਜ਼ਰ ਇਹਨਾਂ ਘਰਾਂ ਨੂੰ ਖਾਲੀ ਕਰਾਇਆ ਗਿਆ। ਕਿਸੇ ਵੀ ਸਮੇਂ ਹੜ੍ਹ ਦੀ ਚਪੇਟ ਦੇ ਵਿੱਚ ਘਰ ਆ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਹਾਲਾਤ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅਮੂਮਨ ਤੌਰ ਤੇ ਜੇਕਰ ਅਸੀਂ ਪਹਾੜੀ ਇਲਾਕੇ ਦਾ, ਖਾਸ ਤੌਰ ਤੇ ਸ਼ਿਮਲਾ ਦਾ ਜ਼ਿਕਰ ਕੀਤਾ ਜਾਏ, ਮੰਡੀ ਦਾ ਜ਼ਿਕਰ ਕੀਤਾ ਜਾਏ, ਤਾਂ ਇੱਥੇ ਬਿਲਕੁਲ ਕੰਢੇ ਹੀ ਵਸਦੇ ਨੇ, ਇਹ ਘਰ ਬਣੇ ਹੋਏ ਨੇ ਅਜਿਹੀ ਪਹਾੜੀਆਂ ਤੇ ਹੀ। ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ, ਜੇ ਸੌਖੀ ਭਾਸ਼ਾ 'ਚ ਅਮੂਮਨ ਤੌਰ ਤੇ ਵੇਖਿਆ ਜਾਏ, ਬੋਲਿਆ ਜਾਵੇ, ਤਾਂ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਘਰ ਨੂੰ ਖਾਲੀ ਕਰਾ ਲਿਆ ਗਿਆ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਨਾ ਵਾਪਰੇ। ਪ੍ਰਸ਼ਾਸਨ ਨੇ ਹਾਲਾਤਾਂ ਦੇ ਮੱਦੇਨਜ਼ਰ ਔਰ ਮੌਸਮ ਦੇ ਮੱਦੇਨਜ਼ਰ, ਕਿਉਂਕਿ ਕੁਦਰਤ ਦਾ ਕਹਿਰ ਹੈ ਜਿਹੜਾ ਉਹ ਲਗਾਤਾਰ ਫਿਰ ਤੋਂ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਪਿਛਲੇ ਕੁਝ ਦਿਨਾਂ ਤੋਂ ਲਗਭਗ ਅਸੀਂ ਕਹਿ ਸਕਦੇ ਹਾਂ ਕਰੀਬ ਇੱਕ ਹਫ਼ਤਾ ਹੋਇਆ ਹੈ, ਤਾਂ ਇੱਕ ਹਫ਼ਤੇ ਤੋਂ ਲਗਾਤਾਰ ਥੋੜੀ ਰਾਹਤ ਸੀ, ਤਾਂ ਬਰਸਾਤ ਵੀ ਨਹੀਂ ਸੀ ਹੋ ਰਹੀ, ਪਰ ਹੁਣ ਫਿਰ ਤੋਂ ਹੀ ਦੁਬਾਰਾ ਸਿਲਸਿਲਾ ਅਸੀਂ ਕਹਿ ਸਕਦੇ ਹਾਂ ਸ਼ੁਰੂ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਅਜਿਹੀਆਂ ਹੀ ਤਸਵੀਰਾਂ ਜਿਹੜੀਆਂ ਨੇ ਉਹ ਬਣਦੀਆਂ ਹੋਈਆਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਇਹ ਘਰ ਨੂੰ ਖਾਲੀ ਕਰਾਇਆ ਗਿਆ ਹੈ। ਪੰਥ ਘਾਟੀ ਹੈ ਜਿੱਥੇ ਘਰਾਂ ਨੂੰ ਖਤਰਾ ਹੈ। ਬਹੁ ਮੰਜ਼ਿਲਾ ਇਹ ਘਰ ਹੈ ਜਿਸ ਨੂੰ ਖਾਲੀ ਕਰਾ ਲਿਆ ਗਿਆ ਤਾਂ ਕਿ ਇੱਥੋਂ ਰਹਿਣ ਵਾਲੇ ਲੋਕਾਂ ਨੂੰ ਸੁਰੱਖਿਅਤ ਬਚਾਇਆ ਜਾ ਸਕੇ। ਤਾਂ ਲਗਾਤਾਰ ਜਿਹੜਾ ਹੈ ਮੌਸਮ ਖਰਾਬ ਹੁੰਦਾ ਜਾ ਰਿਹਾ ਹੈ। ਹਾਲਾਂਕਿ ਬਰਸਾਤ ਨੂੰ ਲੈ ਕੇ ਥੋੜਾ ਰਾਹਤ ਸੀ, ਪਰ ਅੱਜ ਦੀ ਗੱਲ ਕਰੀਏ ਤਾਂ ਇਹ ਲਗਾਤਾਰ ਤਸਵੀਰਾਂ ਆ ਰਹੀਆਂ ਨੇ। ਸ਼ਿਮਲਾ ਹੋਵੇ, ਭਾਵੇਂ ਮੰਡੀ ਹੋਵੇ, ਭਾਵੇਂ ਦੂਸਰੇ ਪਾਸੇ ਉੱਤਰਾਖੰਡ ਦਾ ਦੇਹਰਾਦੂਨ ਹੋਵੇ ਔਰ ਦੂਸਰੇ ਪਾਸੇ ਜੇਕਰ ਪੱਧਰੀ ਇਲਾਕੇ ਦਾ ਅਸੀਂ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰੀਏ, ਤਾਂ ਫਿਰ ਇੱਥੇ ਵੀ ਪੰਜਾਬ ਸਮੇਤ ਚੰਡੀਗੜ੍ਹ ਦੇ ਵਿੱਚ ਅੱਜ ਥੋੜਾ ਸਮਾਂ ਜਿਹੜਾ ਹੈ ਉਹ ਮੀਂਹ ਪਿਆ ਹੈ। ਮੌਸਮ ਜਿਹੜਾ ਹੈ ਉਹ ਗੜਬੜ ਵਾਲਾ ਅਸੀਂ ਕਹਿ ਸਕਦੇ ਹਾਂ ਲੱਗਦਾ ਹੈ। ਕਪਿਲ ਠਾਕੁਰ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ ਸਾਡੇ ਨਾਲ। कपिल, क्या कुछ अभी की अपडेट है इस मामले में, क्योंकि घर को खाली कराया गया है और क्या कुछ आगे के लिए बंदोबस्त प्रशासन के?
आप देखिए, जिस तरीके से लगातार जो बारिश का दौर थमने का नाम नहीं ले रहा है और खासकर अभी जो आज का दिन रहने वाला है उसमें 6 जिले हैं, शिमला जिला उसमें प्रमुख है, मंडी है, जहां पर लगातार बारिश हो रही है, रुक रुक कर अभी भी बारिश का सिलसिला लगातार जारी है। तो ऐसे में शिमला शहर में 4 से 5 जगहों पर लैंडस्लाइड हुआ है और वहां पर जो है काफी ज्यादा जो 2 जगहों पर जो हिमलैंड है और एक पंथा घाटी में जो बड़ा लैंडस्लाइड हुआ है, जहां पर मकानों को खाली करवाया गया है। हिमलैंड में जो कारण वहां पर अभी तक बताए जा रहे हैं, वहां पर विधायक भी मौके पर पहुंचे थे, उनका कहना है कि उसके साथ एक गर्ल्स स्कूल है, वहां का जो पानी है उसकी वजह से वहां पर जो है लैंडस्लाइड हुआ था और एक घर को वहां पर काफी ज्यादा खतरा हुआ है। वो खतरे के निशान पर वहां पर वो घर आ गया है। दूसरा जो एक पूरी की पूरी बहुमंजिला इमारत है पंथाघाटी के अंदर, वहां पर लैंडस्लाइड हुआ है और उसके बाद पूरी बिल्डिंग को खतरा हो गया है। तो ऐसे में अभी एहतियातन तौर पर खाली तो बिल्डिंग को करवा दिया गया है, लेकिन कहाँ उन्हें शिफ्ट किया जाएगा, किस तरीके से जो है आगामी जो प्रशासन द्वारा तैयारी की जाएगी, ये अभी देखना होगा।
ਬਹੁਤ ਬਹੁਤ ਸ਼ੁਕਰੀਆ ਕਪਿਲ, ਤਮਾਮ ਜਾਣਕਾਰੀ ਕੇ ਲਈ ਧੰਨਵਾਦ। ਤਾਂ ਕੁੱਲ ਮਿਲਾ ਕੇ ਤੇਜ਼ ਬਰਸਾਤ ਦੱਸਿਆ ਜਾ ਰਿਹਾ ਹੈ, ਜਿਸ ਤਰ੍ਹਾਂ ਸਾਡੇ ਸਹਿਯੋਗੀ ਨੇ ਦੱਸਿਆ ਹੈ ਕਿ ਪੈ ਰਹੀ ਹੈ ਔਰ ਨਾਲ ਹੀ ਪ੍ਰਸ਼ਾਸਨ ਨੂੰ ਫਿਰ ਤੋਂ ਅਸੀਂ ਕਹਿ ਸਕਦੇ ਹਾਂ ਇਸ ਵੇਲੇ ਵਿਪਤਾ ਨਜ਼ਰ ਆ ਰਹੀ ਹੈ ਕੁਦਰਤੀ ਕਹਿਰ ਦੇ ਕਾਰਨ, ਕਿਉਂਕਿ ਲਗਾਤਾਰ ਬਰਸਾਤਾਂ ਔਰ ਫਿਰ ਉਸ ਤੋਂ ਬਾਅਦ ਜਿਹੜੀ ਲੈਂਡਸਲਾਈਡ ਦੀ ਸਮੱਸਿਆ ਸਭ ਤੋਂ ਜ਼ਿਆਦਾ ਹੈ ਇਹਨਾਂ ਇਲਾਕਿਆਂ ਦੇ ਵਿੱਚ। ਅੱਗੇ ਵਧਾਂਗੇ, ਉਧਰ ਜੀਐਸਟੀ ਦਰਾਂ ਦੇ ਵਿੱਚ ਕਟੌਤੀ ਤੋਂ ਬਾਅਦ ਆਮ ਲੋਕਾਂ ਨੂੰ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਮਦਰ ਡੇਅਰੀ ਨੇ ਆਪਣੇ ਉਤਪਾਦਾਂ ਦੀਆਂ ਕੀਮਤਾਂ ਘਟਾ ਦਿੱਤੀਆਂ ਨੇ। 2 ਰੁਪਏ ਸਸਤਾ ਹੋਇਆ ਹੈ ਮਦਰ ਡੇਅਰੀ ਦਾ ਦੁੱਧ। ਦੱਸੀ ਕਿ 1 ਲੀਟਰ ਟੌਨ ਦੁੱਧ ਦਾ ਰੇਟ ਜਿਹੜਾ ਹੈ 77 ਰੁਪਏ ਤੋਂ ਘਟਾ ਕੇ 75 ਰੁਪਏ ਕਰ ਦਿੱਤਾ ਹੈ। 450 ml ਦੁੱਧ ਦਾ ਪੈਕਟ 33 ਦੀ ਥਾਂ ਤੇ ਹੁਣ 32 ਰੁਪਏ ਦਾ ਮਿਲੇਗਾ। 200 ਗ੍ਰਾਮ ਪਨੀਰ ਦਾ ਜਿਹੜਾ 95 ਦੀ ਥਾਂ ਤੇ ਹੁਣ 92 ਰੁਪਏ ਉਸ ਦੀ ਕੀਮਤ ਹੋ ਗਈ ਹੈ। ਤਾਂ ਘਿਓ ਤੇ ਮੱਖਣ ਦੀਆਂ ਕੀਮਤਾਂ ਵੀ ਘਟਾ ਦਿੱਤੀਆਂ ਗਈਆਂ ਨੇ। ਔਰ ਜੇਕਰ ਗੱਲ ਕੀਤੀ ਜਾਵੇ ਦੁੱਧ ਦੇ ਰੇਟਾਂ ਦੀ ਜਾਂ ਪਨੀਰ, ਜਿਹੜੇ ਵੀ ਮਿਲਕ ਪ੍ਰੋਡਕਟਸ ਹੁੰਦੇ ਨੇ, ਤਾਂ ਇਹਨਾਂ ਦੇ ਵਿੱਚ 1 ਔਰ 2 ਰੁਪਏ ਦਾ ਵੀ ਬਹੁਤ ਦੇਖੋ ਰਾਹਤ ਮਿਲਦੀ ਹੈ ਆਮ ਲੋਕਾਂ ਨੂੰ, ਕਿਉਂਕਿ ਰੋਜ਼ਾਨਾ ਹਿਸਾਬ ਦੇ ਨਾਲ ਹਰ ਇੱਕ ਵਰਤਣਾ ਹੁੰਦਾ ਹੈ ਔਰ ਰੋਜ਼ਾਨਾ ਦੇ ਵਾਂਗ ਜੇਕਰ ਇੱਕ ਮਹੀਨੇ ਦੇ ਬਜਟ ਦਾ ਅਸੀਂ ਗੱਲ ਕਰ ਲਈਏ, ਉਹ ਤਿਆਰ ਹੁੰਦਾ ਜਦੋਂ, ਤਾਂ ਬਹੁਤ ਵੱਡਾ ਅਸਰ ਉਸ ਤੇ ਜ਼ਰੂਰ ਪੈ ਜਾਂਦਾ ਹੈ। ਜੇਕਰ 1 ਜਾਂ 2 ਰੁਪਏ ਦੇ ਵਿੱਚ ਵੀ ਕਟੌਤੀ ਹੁੰਦੀ ਹੈ ਔਰ ਜੇਕਰ ਵਾਧਾ ਵੀ ਹੁੰਦਾ ਹੈ ਤਾਂ ਵੀ ਉਹ ਸਿੱਧਾ ਬਜਟ ਤੇ ਜਿਹੜਾ ਅਸਰ ਪੈਂਦਾ ਹੈ, ਉੱਥੇ ਬਜਟ ਜਿਹੜਾ ਹੈ ਉਹ ਵਾਧੂ ਹੁੰਦਾ ਹੈ, ਯਾਨੀ ਕਿ ਜ਼ਿਆਦਾ ਜੇਬ ਚੋਂ ਪੈਸੇ ਜਾਂਦੇ ਨੇ। ਔਰ ਹੁਣ ਇਹ ਮਦਰ ਡੈਰੀ ਦੇ ਪ੍ਰੋਡਕਟਸ ਜਿਹੜੇ ਨੇ ਉਹ ਸਸਤੇ ਹੋਏ ਨੇ। ਔਰ ਇਸੇ ਤਰੀਕੇ ਦੱਸ ਦਈਏ ਕਿ ਜੀਐਸਟੀ ਦੇ ਵਿੱਚ ਜਿਸ ਤਰੀਕੇ ਕਟੌਤੀ ਸਰਕਾਰ ਨੇ ਕੀਤੀ ਆ, ਫਿਰ ਸਿਰਫ ਦੁੱਧ ਨਹੀਂ ਬਲਕਿ ਹੋਰ ਜਿਹੜੀਆਂ ਚੀਜ਼ਾਂ ਨੇ, ਖਾਸ ਤੌਰ ਤੇ ਜਿਹੜੀਆਂ ਰਸੋਈ ਦੇ ਵਿੱਚ ਵਰਤੇ ਜਾਣ ਵਾਲਾ ਸਮਾਨ ਹੈ, ਤਾਂ ਉਹਨਾਂ ਦੇ ਵਿੱਚ ਵੀ ਕਾਫੀ ਕਮੀ ਜਿਹੜੀ ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਮਿਲੇਗੀ। ਅਤੇ ਹਾਂ, ਤਾਂ ਵੱਡੀ ਖਬਰ ਹੈ, ਸੋਨੂ ਸੂਦ ਅਤੇ Yuvraj Singh ਨੂੰ ਈਡੀ ਨੇ ਸੰਮਣ ਕੀਤਾ ਹੈ। ਈਡੀ ਨੇ ਸੋਨੂ ਸੂਦ ਅਤੇ Yuvraj Singh ਨੂੰ ਤਲਬ ਕੀਤਾ ਹੈ। ਤਾਂ Yuvraj Singh ਨੂੰ 23 ਸਤੰਬਰ ਨੂੰ ਸੱਦਿਆ ਗਿਆ ਹੈ ਔਰ ਸੋਨੂ ਸੂਦ ਨੂੰ 24 ਸਤੰਬਰ ਨੂੰ ਪੁੱਛਗਿੱਛ ਦੇ ਲਈ ਸੱਦਿਆ ਗਿਆ। ਤਾਂ ਈਡੀ ਨੇ ਰੋਬਿਨ ਉਥੱਪਾ ਨੂੰ ਵੀ 22 ਸਤੰਬਰ ਦੇ ਲਈ ਤਲਬ ਕੀਤਾ ਹੈ। ਆਨਲਾਈਨ ਸੱਟਾ ਐਪ ਦਾ ਸਾਰਾ ਮਾਮਲਾ ਹੈ, ਇਸ ਕੇਸ ਦੇ ਵਿੱਚ ਇਹ ਸੰਮਣ ਜਾਰੀ ਹੋਏ ਨੇ। ਈਡੀ ਇਸ ਤੋਂ ਪਹਿਲਾਂ ਦੱਸੀ ਕਿ ਕ੍ਰਿਕਟਰ Yuvraj Singh ਨੂੰ ਤਲਬ ਕਰ ਚੁੱਕੀ ਹੈ। ਤਾਂ ਜੂਨ ਮਹੀਨੇ ਦੇ ਵਿੱਚ ਯੁਵਰਾਜ ਨੇ ਈਡੀ ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਸੀ। ਹਾਲਾਂਕਿ ਇਹ ਸਾਰੀਆਂ ਹੁਣ ਜਿਹੜੀਆਂ ਐਪਸ ਨੇ ਜਿਹਨਾਂ ਤੇ ਇਸ ਤਰੀਕੇ ਦੇ ਨਾਲ ਸੱਟੇਬਾਜ਼ੀ ਹੁੰਦੀ ਸੀ, ਤਾਂ ਆਨਲਾਈਨ ਕੁਝ ਅਜਿਹੀਆਂ ਐਪਸ ਵੀ ਸਨ ਜਿਨ੍ਹਾਂ ਨੂੰ ਬਿਲਕੁਲ ਲਾਗੂ ਕੀਤਾ ਗਿਆ ਸੀ, ਪਰ ਉਹਨਾਂ ਨੂੰ ਵੀ ਪਿਛਲੇ ਸਮੇਂ ਦੇ ਵਿੱਚ ਬੰਦ ਕਰ ਦਿੱਤਾ ਗਿਆ, ਯਾਨੀ ਕਿ ਹੁਣ ਸਿੱਧੇ ਤੌਰ ਤੇ ਇਹ ਗੈਰ ਕਾਨੂੰਨੀ ਹੈ। ਔਰ ਹੁਣ ਇਹ ਸਾਰਾ ਮਾਮਲਾ ਹੈ ਸੋਨੂ ਸੂਦ ਔਰ Yuvraj Singh, ਉਹਨਾਂ ਨੂੰ ਇਸ ਸਾਰੇ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਸੰਮਨ ਜਾਰੀ ਕੀਤਾ ਗਿਆ ਹੈ। ਔਰ 23 ਅਤੇ 24 ਸਤੰਬਰ ਹੈ ਇਹ ਦੋਵੇਂ ਤਰੀਕਾਂ। 23 ਤਰੀਕ ਨੂੰ Yuvraj Singh ਨੇ ਜਿਹੜਾ ਹੈ ਉਹ ਸਾਹਮਣੇ ਜਾਣਾ ਜਾਂ ਕਹਿ ਲਈਏ ਕਿ ਪੁੱਛਗਿੱਛ ਲਈ ਪਹੁੰਚਣਾ ਹੈ, ਉਹਨਾਂ ਨੂੰ ਤਲਬ ਕੀਤਾ ਗਿਆ ਔਰ 24 ਤਰੀਕ ਨੂੰ ਸੋਨੂ ਸੂਦ ਤੋਂ ਪੁੱਛਗਿੱਛ ਹੋਏਗੀ। ਔਰ ਈਡੀ ਨੇ ਦੱਸਿਆ ਕਿ ਰੋਬਿਨ ਉਥੱਪਾ ਨੂੰ ਵੀ 22 ਸਤੰਬਰ ਦੇ ਲਈ ਤਲਬ ਕੀਤਾ ਹੈ। ਅੱਗੇ ਵਧਾਂਗੇ, ਉਧਰ ਕੰਗਨਾ ਰਣੌਤ ਨੂੰ ਮੁੜ ਤੋਂ ਬਠਿੰਡਾ ਕੋਰਟ ਦੇ ਵਿੱਚ ਪੇਸ਼, ਕਹਿ ਲਈਏ ਕਿ ਬਠਿੰਡਾ ਕੋਰਟ ਨੇ ਉਹਨਾਂ ਨੂੰ ਸਮਨ ਕੀਤਾ ਹੈ ਮੁੜ ਤੋਂ ਔਰ ਪਹਿਲਾਂ ਵੀ ਸਮਨ ਕੀਤਾ ਗਿਆ ਸੀ। ਤਾਂ ਬੇਬੇ ਮਹਿੰਦਰ ਕੌਰ ਤੇ ਟਿੱਪਣੀ ਦਾ ਇਹ ਸਾਰਾ ਮਾਮਲਾ ਹੈ। ਕੰਗਨਾ ਨੂੰ ਜਲਦ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ 29 ਸਤੰਬਰ ਦਾ ਜਿਹੜੀ ਤਰੀਕ ਹੈ ਉਹ ਤੈਅ ਕੀਤੀ ਗਈ ਹੈ। ਇਸ ਮਾਮਲੇ ਵਿੱਚ ਅਗਲੀ ਸੁਣਵਾਈ ਹੋਏਗੀ। ਕਿਸਾਨ ਅੰਦੋਲਨ ਦੇ ਦੌਰਾਨ ਕੰਗਨਾ ਨੇ ਵਿਵਾਦਿਤ ਟਿੱਪਣੀ ਕੀਤੀ ਸੀ। ਕੰਗਨਾ ਨੇ ਮਹਿੰਦਰ ਕੌਰ ਨੂੰ ਸ਼ਾਹੀਨ ਬਾਗ ਵਾਲੀ ਦਾਦੀ ਦੱਸਿਆ ਸੀ ਔਰ ਨਾਲ ਹੀ ਇਹ ਵੀ ਕਿਹਾ ਗਿਆ ਸੀ ਕਿ 100 ਰੁਪਏ ਦਿਹਾੜੀ ਤੇ ਲਿਆਂਦਾ ਗਿਆ ਹੈ। ਤਾਂ ਇਸ ਕਿਸਮ ਦੇ ਨਾਲ ਪੋਸਟ ਪਾਈ ਗਈ ਸੀ ਬਾਕਾਇਦਾ, ਜੋ ਅਸੀਂ ਕਹਿ ਸਕਦੇ ਹਾਂ ਇੱਕ ਸਬੂਤ ਦੇ ਤੌਰ ਤੇ ਇਸ ਸਾਰੇ ਮਾਮਲੇ ਦੇ ਵਿੱਚ ਨਾਲ ਨਾਲ ਚੱਲ ਰਹੀ ਹੈ। ਤਾਂ ਅਜਿਹੇ ਦੇ ਵਿੱਚ ਬੇਬੇ ਮਹਿੰਦਰ ਕੌਰ ਦਾ ਕਹਿਣਾ ਹੈ, ਕਿਉਂਕਿ News18 ਨੇ ਖਾਸ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਜੇਕਰ ਕੰਗਨਾ ਮਾਫੀ ਮੰਗ ਲਵੇ ਤਾਂ ਫਿਰ ਸਾਰਾ ਮਾਮਲਾ ਜਿਹੜਾ ਹੈ ਉਹ ਰਫਾ ਦਫਾ ਹੋ ਸਕਦਾ ਹੈ, ਪਰ ਅਜਿਹੀ ਟਿੱਪਣੀ ਜਿਹੜੀ ਹੈ ਉਹ ਬਿਲਕੁਲ ਸਰਾਸਰ ਗਲਤ ਸੀ।
ਕੋਈ ਹੁਣ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ? ਕੋਈ ਮੰਨ ਲਓ ਜੇ ਕੱਲ੍ਹ ਨੂੰ ਕੋਈ ਤੁਹਾਡੇ ਨਾਲ ਕੋਈ ਮਾਫੀ ਮੰਗਦੇ ਹੈ, ਕੋਈ ਗੱਲਬਾਤ ਹੁੰਦੀ ਹੈ, ਕੋਈ ਹੋਈ ਹੈ ਤੁਹਾਡੇ ਨਾਲ ਕੋਈ?
ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਸਾਨੂੰ ਮਿਲੀ ਹੈ, ਨਾ ਅਸੀਂ ਉਹਨੂੰ ਮਿਲੇ ਹਾਂ। ਕੋਈ ਗੱਲਬਾਤ ਨਹੀਂ ਹੋਈ ਸਾਡੇ ਨਾਲ। ਉਹ ਤਾਂ ਅਦਾਲਤਾਂ 'ਚ ਤੁਰੀ ਫਿਰਦੀ ਹੈ ਤੇ ਆਪਦੇ ਜਣੇ ਮੈਨੂੰ ਕੋਈ ਕੀ ਆਖ ਸਕਦਾ ਤੇ ਵੀ ਮੈਂ ਤਾਂ ਤਕੜੀ ਹੋਈ ਫਿਰਦੀ ਹਾਂ ਭਾਈ, ਸਾਨੂੰ ਕੁਛ ਕੋਈ ਗੱਲਬਾਤ ਨਹੀਂ ਹੋਈ ਤੇ ਸਾਨੂੰ ਮਿਲੀ ਨਹੀਂ।
ਕੀ ਮਾਤਾ ਜੇ ਕੱਲ੍ਹ ਨੂੰ ਹੁਣ ਮੰਨ ਲਓ ਉਹਨਾਂ ਨੂੰ ਕੋਰਟ ਤੋਂ ਸੰਮਨ ਜਾਰੀ ਹੋ ਗਏ ਨੇ, ਉਹਨਾਂ ਨੂੰ ਪੇਸ਼ ਹੋਣਾ ਪਊਗਾ ਤੇ ਕੇਸ ਚੱਲੂਗਾ ਅੱਗੇ ਫਿਰ ਚੱਲੂਗਾ, ਕੱਲ੍ਹ ਨੂੰ ਸਜ਼ਾ ਵੀ ਹੋ ਸਕਦੀ ਔਰ ਜੇ ਤੁਹਾਡੇ ਨਾਲ ਕੋਈ ਗੱਲ ਕਰੇ ਜਾਂ ਮਾਫੀ ਮੰਗੇ, ਤੁਸੀਂ ਮਾਫ ਕਰ ਸਕਦੇ ਹੋ ਵੀ ਇੰਨੇ ਦਿਨ?
ਮਾਫ ਕਰ ਦਾਂਗੇ, ਜੇ ਕੋਈ ਰਹਿਮ ਦਇਆ ਆਊਗਾ ਤਾਂ ਮਾਫ ਵੀ ਕਰ ਦਿਆਂਗੇ, ਸਾਡੀ ਕਿੰਨਾ ਉਹਦੇ ਨਾਲ ਕੋਈ ਦੁਸ਼ਮਣੀ ਹੈ। ਪਰ ਮਾਫੀ ਮੰਗੇ ਤਾਂ ਸਹੀ ਆ ਕੇ ਮੈਂ ਮਾਫੀ ਮੰਗਦੀ ਹਾਂ, ਮੈਥੋਂ ਗਲਤੀ ਹੋਈ ਹੈ। ਜਦੋਂ ਉਹਦੀ ਮੈਂ ਤਾਂ ਗਲਤੀ ਨਹੀਂ ਹੋਈ, ਮੈਂ ਤਾਂ ਕੁਛ ਕਿਹਾ ਹੀ ਨਹੀਂ, ਤੇ ਫਿਰ ਵੀ ਭੌਂਕਦੀ ਫਿਰਦੀ, ਭਕਾਈ ਕਰਦੀ ਫਿਰਦੀ ਹੈ ਫਿਰ ਹੋਈ ਜੀ।
ਹੁਣ ਕਿਸੇ ਦੀ ਕੋਈ ਗੱਲਬਾਤ ਹੋਈ ਉਹਨਾਂ ਨਾਲ ਕੋਈ ਤੁਹਾਡੀ?
ਸਾਡੀ ਕੋਈ ਗੱਲਬਾਤ ਨਹੀਂ ਹੋਈ ਭਾਈ, ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ। ਜਦੋਂ ਕੋਈ ਕਰੂਗਾ ਉਦੋਂ ਸੋਚ ਲਾਂਗੇ, ਉਹ ਜਿਹਾ ਪੁੱਛ ਪੜਤਾਲ ਲਾਂਗੇ, ਵੇਖ।
15/9 ਡੇਟ ਰੱਖੀ ਸੀਗੀ ਜੀ ਹੀਅਰਿੰਗ ਲਈ, ਪਰ ਮੀਨ ਟਾਈਮ ਕੰਗਨਾ ਰਣੌਤ ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਹਾਈ ਕੋਰਟ ਆਰਡਰ ਦੇ ਅਗੇਂਸਟ ਜਿਹੜੀ ਪਟੀਸ਼ਨ ਫਾਈਲ ਕੀਤੀ ਸੀ, ਪਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੀ ਪਟੀਸ਼ਨ ਐਡਮਿਟ ਨਹੀਂ ਕੀਤੀ। ਫਸਟ ਹੀਅਰਿੰਗ ਤੇ ਡਿਸਮਿਸ ਕਰਤੀ ਸੀ ਜੀ ਵਿਦਆਊਟ ਐਡਮਿਸ਼ਨ, ਜਿਹਦੇ ਕਰਕੇ ਹੁਣ ਕੋਰਟ ਨੇ ਉਹ ਜਿਹੜਾ ਸਮਨਿੰਗ ਆਰਡਰ ਸੀਗਾ ਉਹ ਪਹਿਲਾਂ ਸ਼ਾਰਟੇਜ ਆਫ ਟਾਈਮ ਕਰਕੇ ਉਹ ਐਗਜ਼ੀਕਿਊਟ ਨਹੀਂ ਹੋ ਸਕਿਆ। ਤਾਂ ਕਰਕੇ ਹੁਣ ਨਵੇਂ ਜੋ ਨੋਟਿਸ ਹੈ, ਸਮਨਿੰਗ ਪ੍ਰੋਸੈਸ ਹੈ, through SSP Bathinda honourable court ਨੇ ਇਸ਼ੂ ਕੀਤਾ ਹੈ।
ਕਦੋਂ ਹੁਣ ਆਉਣਗੇ ਕੰਗਣਾ?
ਹੁਣ ਸਰ ਇਹਦੇ ਵਿੱਚ 29/9 ਡੇਟ ਰੱਖੀ ਗਈ ਹੈਗੀ ਫॉर ਅਪੀਅਰੈਂਸ ਆਫ ਅਕਿਊਜ਼ਡ।
ਫਿਰ ਇੱਥੇ ਆਉਣਗੇ ਕੰਗਣਾ ਰਣੌਤ?
ਆਉਣਾ ਪੈਣਾ ਜੀ, ਜ਼ਰੂਰ ਆਉਣਾ ਪੈਣਾ।
ਅੱਗੇ ਵਧਾਂਗੇ, ਉਧਰ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਚਲਾਨ ਪੇਸ਼ ਹੋਇਆ ਹੈ। ਗ੍ਰਿਫਤਾਰ ਮੁਲਜ਼ਮ ਜਸਪ੍ਰੀਤ ਸਿੰਘ ਤੇ ਨਿਮਰਤਜੀਤ ਦੇ ਖਿਲਾਫ ਚਲਾਨ ਪੇਸ਼ ਹੋਇਆ ਹੈ। ਤਾਂ ਬਠਿੰਡਾ ਪੁਲਿਸ ਨੇ ਦੱਸੀ ਕਿ ਕੋਰਟ ਦੇ ਵਿੱਚ 122 ਪੰਨਿਆਂ ਦੀ ਚਾਰਜ ਸ਼ੀਟ ਜਿਹੜੀ ਹੈ ਉਹ ਪੇਸ਼ ਕੀਤੀ ਹੈ। ਤਾਂ ਹਾਲਾਂਕਿ ਮੁੱਖ ਮੁਲਜ਼ਮ ਅੰਮ੍ਰਿਤਪਾਲ ਸਿੰਘ ਮਹਿਰੋਂ ਅਜੇ ਵੀ ਫਰਾਰ ਹੈ ਇਸ ਮਾਮਲੇ ਦੇ ਵਿੱਚ ਔਰ ਰਣਜੀਤ ਸਿੰਘ ਅਤੇ ਇੱਕ ਹੋਰ ਮੁਲਜ਼ਮ ਵੀ ਅਜੇ ਫਰਾਰ ਹੈ। ਤਾਂ ਕਤਲ ਤੋਂ ਬਾਅਦ UAE ਭੱਜ ਗਿਆ ਸੀ ਅੰਮ੍ਰਿਤਪਾਲ ਮਹਿਰੋਂ। 10 ਜੂਨ ਨੂੰ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ ਇਹ ਲਾਸ਼ ਮਿਲੀ ਸੀ, ਕੰਚਨ ਦੀ ਲਾਸ਼ ਮਿਲੀ ਸੀ। ਤਾਂ ਤੁਹਾਨੂੰ ਦੱਸ ਦਈਏ, 10 ਜੂਨ 2025 ਨੂੰ ਬਠਿੰਡਾ ਦੇ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਸੀ, ਜਿਸ ਦੇ ਵਿੱਚੋਂ ਕਮਲ ਕੌਰ ਭਾਬੀ ਦੀ ਲਾਸ਼ ਮਿਲੀ ਸੀ ਸੜੀ ਹੋਈ ਹਾਲਤ ਦੇ ਵਿੱਚ। ਇਸ ਦੀ ਜ਼ਿੰਮੇਵਾਰੀ ਨਿਹੰਗ ਅੰਮ੍ਰਿਤਪਾਲ ਮਹਿਰੋਂ ਨੇ ਲਈ ਸੀ। ਉਧਰ ਦਿੱਲੀ BMW ਹਾਦਸੇ ਨੂੰ ਲੈ ਕੇ ਵੱਡੀ ਖਬਰ ਹੈ। ਦੱਸਦੇ ਕਿ ਹਾਦਸੇ ਦੇ ਸਮੇਂ ਨਸ਼ੇ ਦੇ ਵਿੱਚ ਨਹੀਂ ਸੀ ਕਾਰ ਚਾਲਕ ਗਗਨਪ੍ਰੀਤ ਕੌਰ। ਤਾਂ ਮੁਲਜ਼ਮ ਗਗਨਪ੍ਰੀਤ ਦੀ ਬਲੱਡ ਰਿਪੋਰਟ ਦੇ ਵਿੱਚ ਇਹ ਸਾਰਾ ਖੁਲਾਸਾ ਹੋਇਆ ਹੈ ਔਰ ਨਿਆਇਕ ਹਿਰਾਸਤ ਦੇ ਵਿੱਚ ਹੈ ਦਿੱਲੀ BMW ਹਾਦਸੇ ਦੀ ਮੁਲਜ਼ਮ। ਤਾਂ BMW ਦੀ ਟੱਕਰ ਦੇ ਨਾਲ ਵਿੱਤ ਮੰਤਰਾਲੇ ਦੇ ਡਿਪਟੀ ਸੈਕਟਰੀ ਨਵਜੋਤ ਸਿੰਘ ਦੀ ਜਾਨ ਚਲੀ ਗਈ ਸੀ ਔਰ ਹੁਣ ਉਹਨਾਂ ਦੀ ਪਤਨੀ ਦੀ ਵੀ ਸਟੇਟਮੈਂਟ ਜਿਹੜੀਆਂ ਹੈ ਉਹ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਇਹ ਖੁਲਾਸਾ ਹੋਇਆ ਹੈ ਕਿ ਜੋ ਚਾਲਕ ਹੈ ਉਹ ਉਸ ਸਮੇਂ ਨਸ਼ੇ ਦੇ ਵਿੱਚ ਨਹੀਂ ਸੀ, ਪੁਲਿਸ ਨੂੰ ਸ਼ੱਕ ਸੀ, ਜਿਸ ਦੇ ਚੱਲਦੇ ਇਹ ਰਿਪੋਰਟ ਜਿਹੜੀ ਹੈ ਜਾਂ ਕਹਿ ਲਈਏ ਕਿ ਇਹ ਟੈਸਟ ਜਿਹੜਾ ਹੈ ਉਹ ਕਰਾਇਆ ਗਿਆ। ਉਧਰ ਲਗਾਤਾਰ ਦੂਜੇ ਦਿਨ ਵਿਜੀਲੈਂਸ ਦੇ ਅੱਗੇ ਪੇਸ਼ ਨਹੀਂ ਹੋਏ ਗਜਪਤ ਸਿੰਘ ਗਰੇਵਾਲ। ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਪੇਸ਼ ਨਹੀਂ ਹੋਏ ਵਿਜੀਲੈਂਸ ਦੇ ਅੱਗੇ। ਤਾਂ ਵਿਜੀਲੈਂਸ ਨੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਤਲਬ ਕੀਤਾ ਸੀ। ਤਾਂ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਹੀ ਗਰੇਵਾਲ ਨੂੰ ਸੰਮਨ ਕੀਤਾ ਗਿਆ ਸੀ। ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਭਰਾ ਨੇ ਗਜਪਤ ਗਰੇਵਾਲ। ਤਾਂ ਕੁੱਲ ਮਿਲਾ ਕੇ ਸਾਰਾ ਮਾਮਲਾ ਹੈ ਔਰ ਦੂਸਰੀ ਵਾਰ ਵੀ ਜਦੋਂ ਪੇਸ਼ ਨਹੀਂ ਹੋਏ ਤਾਂ ਦੇਖਣਾ ਹੋਏਗਾ ਕਿ ਕੁਝ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਰਹਿੰਦਾ ਹੈ। ਅੱਗੇ ਵਧਾਂਗੇ, ਉਧਰ ਹੈਂਡਸ਼ੇਕ ਵਿਵਾਦ ਮਾਮਲੇ ਦੇ ਵਿੱਚ ਪਾਕਿਸਤਾਨ ਨੂੰ ਵੱਡਾ ਝਟਕਾ ਲੱਗਿਆ ਹੈ। ICC ਨੇ PCB ਦੀ ਮੰਗ ਜਿਹੜੀ ਹੈ ਉਹ ਖਾਰਜ ਕਰ ਦਿੱਤੀ ਹੈ। ਮੈਚ ਰੈਫਰੀ ਨੂੰ ਹਟਾਉਣ ਦੀ ਮੰਗ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ। ਤਾਂ ਪਾਕਿਸਤਾਨ ਕ੍ਰਿਕਟ ਬੋਰਡ ਖਿਡਾਰੀਆਂ ਨੇ ਹੱਥ ਨਹੀਂ ਮਿਲਾਇਆ ਪਾਕਿਸਤਾਨ ਦੇ ਖਿਡਾਰੀਆਂ ਦੇ ਨਾਲ, ਤਾਂ ਉਸ ਨੂੰ ਲੈ ਕੇ ਜਿਹੜੀ ਹੈ ਮੰਗ ਰੱਖੀ ਗਈ ਸੀ। ਉਧਰ ਲੁਧਿਆਣਾ ਦੇ ਵਿੱਚ ਲੁਟੇਰਿਆਂ ਨੇ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਹੈ। ਜਸਪਾਲ ਬਾਂਗਰ ਇਲਾਕੇ ਦੇ ਵਿੱਚ ਵਿਅਕਤੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਵਿਅਕਤੀ ਨੇ ਦੁਕਾਨ ਦੇ ਵਿੱਚ ਵੜ ਕੇ ਜਾਨ ਬਚਾਈ ਹੈ। ਲੁੱਟ ਦੀ ਵਾਰਦਾਤ CCTV ਦੇ ਵਿੱਚ ਸਾਰੀ ਕੈਦ ਹੋ ਗਈ ਹੈ। ਤਾਂ ਇਹ ਸਾਰਾ ਘਟਨਾਕ੍ਰਮ ਜਿਹੜਾ ਹੈ ਉਹ ਬੇਖੌਫ ਲੁਟੇਰੇ ਉਸ ਦੇ ਵਿੱਚ ਨਜ਼ਰ ਆ ਰਹੇ ਨੇ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ। ਵਿਅਕਤੀ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਹੈ। ਜਸਪਾਲ ਬਾਂਗਰ ਇਲਾਕੇ ਦੇ ਵਿੱਚ ਇਹ ਵਿਅਕਤੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਸਨੇ ਭੱਜ ਕੇ ਦੁਕਾਨ ਦੇ ਵਿੱਚ ਵੜ ਕੇ ਆਪਣੀ ਜਾਨ ਬਚਾਈ ਹੈ। ਤਾਂ ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿਵੇਂ ਇਹ ਸ਼ਖਸ ਭੱਜ ਕੇ ਦੁਕਾਨ ਦੇ ਵਿੱਚ ਵੜਦਾ ਹੈ, ਜਦੋਂ ਵੇਖਦਾ ਹੈ ਕਿ ਲੁਟੇਰੇ ਜਿਹੜੇ ਨੇ ਇਹਨਾਂ ਦੋ ਬਾਈਕਸ ਤੇ ਸਵਾਰ ਹੋ ਕੇ ਜਾ ਰਹੇ ਨੇ ਜਾਂ ਕਹਿ ਲਈਏ ਕਿ ਉਸ ਦੇ ਵੱਲ ਆ ਰਹੇ ਨੇ। ਉਧਰ ਸਾਬਕਾ ਮੰਤਰੀ ਮੋਹਿੰਦਰ ਸਿੰਘ ਕੇਪੀ ਦੇ ਬੇਟੇ ਦਾ ਸੰਸਕਾਰ ਕੀਤਾ ਗਿਆ ਹੈ। ਨਮ ਅੱਖਾਂ ਦੇ ਨਾਲ ਰਿਚੀ ਕੇਪੀ ਦਾ ਅੰਤਿਮ ਸੰਸਕਾਰ ਕੀਤਾ ਗਿਆ, ਅੰਤਿਮ ਵਿਦਾਈ ਦਿੱਤੀ ਗਈ। ਪਰਿਵਾਰ ਨੇ ਰਿਚੀ ਕੇਪੀ ਨੂੰ ਅੰਤਿਮ ਵਿਦਾਈ ਦਿੱਤੀ ਹੈ। ਕਈ ਸਿਆਸੀ ਆਗੂ ਇਸ ਸਮੇਂ ਪਹੁੰਚੇ ਹੋਏ ਸਨ ਔਰ ਸੜਕ ਹਾਦਸੇ 'ਚ ਰਿਚੀ ਕੇਪੀ ਦੀ ਮੌਤ ਹੋਈ ਸੀ। ਤਿੰਨ ਗੱਡੀਆਂ ਦੀ ਜ਼ਬਰਦਸਤ ਟੱਕਰ ਹੋਈ ਸੀ, ਜਿਸ ਦੇ ਵਿੱਚ ਅਚਨਚੇਤ ਜਦੋਂ ਇਹ ਹਾਦਸਾ ਵਾਪਰਦਾ ਹੈ, ਉਸ ਦੇ ਵਿੱਚ ਰਿਚੀ ਕੇਪੀ ਜੋ ਬਹੁਤ ਹੀ ਜ਼ਿਆਦਾ ਜ਼ਖਮੀ ਹੋ ਗਏ ਸਨ ਉਸ ਹਾਦਸੇ 'ਚ, ਉਹਨਾਂ ਦੀ ਜਾਨ ਚਲੀ ਗਈ, ਕਹਿ ਲਈਏ ਕਿ ਮੌਤ ਹੋ ਗਈ। ਸਮੇਂ ਸਿਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਇਲਾਜ ਨਹੀਂ ਮਿਲਿਆ, ਉਸ ਦੀ ਵਜ੍ਹਾ ਦੇ ਨਾਲ ਵੀ ਮੌਤ ਹੋਈ ਹੈ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਸੁਭਾਵਿਕ ਤੌਰ ਤੇ ਇਕਲੌਤੇ ਪੁੱਤ ਸਨ ਮਹਿੰਦਰ ਸਿੰਘ ਕੇਪੀ ਦੇ ਰਿਚੀ ਕੇਪੀ।
ਬਹੁਤ ਹੀ ਦੁਖਦਾਈ ਘੜੀ ਹੈ। ਸਭ ਤੋਂ ਵੱਡਾ ਭਾਰ ਬੰਦੇ ਲਈ ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦੇਣਾ ਪੈ ਜੇ ਜੇ ਉਹ ਹੁੰਦਾ। ਸੋ ਕੇਪੀ ਸਾਹਿਬ ਬਹੁਤ ਹੀ ਨੇਕ ਸ਼ਰੀਫ ਇਨਸਾਨ ਹੈ। ਉਹਨਾਂ ਨੂੰ ਪਹਿਲਾਂ ਉਹਨਾਂ ਦੀ ਪਤਨੀ ਦਾ ਦੁੱਖ ਸਹਿਣਾ ਪਿਆ ਤੇ ਹੁਣ ਨੌਜਵਾਨ ਮੁੰਡੇ ਦੀ ਮੌਤ ਦਾ ਦੁੱਖ ਸਹਿਣਾ ਪੈ ਰਿਹਾ। ਘਰ ਹੀ ਖਾਲੀ ਹੋ ਗਿਆ। ਤਾਂ ਮੈਂ ਇਹੀ ਪਰਮਾਤਮਾ ਨੂੰ ਅਰਦਾਸ ਕਰਾਂਗਾ ਕਿ ਉਹੀ ਕੋਈ ਰਸਤਾ ਕੱਢੇ ਤੇ ਕੇਪੀ ਸਾਹਿਬ ਨੂੰ ਸਹਾਨੁਭੂਤੀ ਦੇਵੇ, ਤਾਕਤ ਦੇਵੇ ਕਿ ਉਹ ਦੁੱਖ ਨੂੰ ਸਹਿ ਸਕਣ।
ਬਹੁਤ ਦਰਦਨਾਕ ਘਟਨਾ ਹੋਈ ਹੈ। ਇਸ ਘਟਨਾ ਨੇ ਜਿੱਥੇ ਕੇਪੀ ਪਰਿਵਾਰ ਨੂੰ ਬਹੁਤ ਤਕਲੀਫ, ਦੁੱਖ ਤੇ ਝੰਜੋੜਿਆ, ਉੱਥੇ ਸਾਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਸਾਰਾ ਸਾਡਾ ਇਲਾਕਾ, ਮੇਰੇ ਖਿਆਲ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਹੈ। ਕੇਪੀ ਸਾਹਿਬ ਬਹੁਤ ਇੱਕ ਚੰਗੇ ਸੋਬਰ ਸਿਆਸਤਦਾਨ। ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ, ਕੁਰਬਾਨੀਆਂ ਵੀ ਕੀਤੀਆਂ ਤੇ ਇਹ ਜਿਹੜੀ ਘਟਨਾ ਵਾਪਰੀ, ਇਹਦਾ ਸਾਰੇ ਪੰਜਾਬ ਨੂੰ, ਸਾਰੀ ਮਾਨਵਤਾ ਨੂੰ ਬਹੁਤ ਵੱਡਾ ਦੁੱਖ ਹੈ।
ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਹੋ।
ਇਹ ਬਹੁਤ ਬੜੀ ਦੁਖਦਾਈ ਘਟਨਾ ਹੋਈ। ਕੇਪੀ ਸਾਹਿਬ ਦੀ ਲਾਈਫ 'ਚ ਇਹੋ ਜਿਹੀਆਂ ਅਣਹੋਣੀਆਂ ਪਹਿਲਾਂ ਵੀ ਹੋਈਆਂ। ਪਹਿਲਾਂ ਪਿਤਾ ਦੀ ਕੁਰਬਾਨੀ, ਫਿਰ ਉਹ ਤੋਂ ਬਾਅਦ ਇਹਨਾਂ ਦੇ ਘਰੋਂ ਸਵਾ ਕੁ ਸਾਲ ਪਹਿਲਾਂ ਉਹ ਵੀ ਆਮ ਟਾਈਮਲੀ ਗਏ, ਉਹ ਵੀ ਸ਼ੌਕ ਦੇ ਵਿੱਚ, ਪੋਲੀਟੀਕਲ ਸ਼ੌਕ ਵੱਜਿਆ ਮੈਂ ਸਮਝਦਾ ਹਾਂ। ਅੱਜ ਜੋ ਬੇਟੇ ਦਾ ਜਾਣਾ ਹੈ, ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੈ, ਮੈਨੂੰ ਤਾਂ ਐਂ ਲੱਗਦਾ ਵੀ ਮੌਤ ਉਹਨੂੰ ਘਰੋਂ ਹੀ ਬੁਲਾ ਕੇ ਲੈ ਗਈ। ਜਿਸ ਤਰ੍ਹਾਂ ਦਾ ਹੈ, ਅੱਗੇ ਵੀ ਗੱਡੀ 'ਚ ਜਾਂਦੇ ਨੇ, ਆਉਂਦੇ ਨੇ ਹੈ ਜੀ। ਮੋਬਾਈਲ ਇੱਕ ਬਹਾਨਾ ਬਣ ਗਿਆ ਵੀ ਦੋਸਤ ਦਾ ਮੋਬਾਈਲ, ਪਰ ਸਮਾਂ ਮੌਤ ਹੈ। ਅਸੀਂ ਕਹਿ ਸਕਦੇ ਹਾਂ ਕਿ ਆ ਜਾਣਾ ਕਿ ਮਰੇਗੀ ਕੈਸਾ ਮਰਨਾ ਹੈ, ਕਿਸੇ ਨੂੰ ਨਹੀਂ ਪਤਾ, ਪਤਾ ਵੀ ਨਹੀਂ ਸੀ। ਇੱਕ ਨੌਜਵਾਨ ਇਹ ਚਲਿਆ ਜਾਵੇ, ਪਰਮਾਤਮਾ ਐਡਾ ਵੱਡਾ ਕਹਿਰ ਕੀਤਾ ਮੈਂ ਸਮਝਦਾ।
ਅੱਗੇ ਵਧਾਂਗੇ। ਉਧਰ ਸ਼ੂਟਿੰਗ ਦੌਰਾਨ ਪਰਮੀਸ਼ ਵਰਮਾ ਹਾਦਸੇ ਦਾ ਸ਼ਿਕਾਰ ਹੋਏ ਨੇ। ਅੰਬਾਲਾ ਦੇ ਵਿੱਚ ਫਿਲਮ ਸ਼ੇਰਾ ਦੀ ਸ਼ੂਟਿੰਗ ਚੱਲ ਰਹੀ ਸੀ, ਉਸ ਦੇ ਦੌਰਾਨ ਇਹ ਹਾਦਸਾ ਹੋਇਆ। ਤਾਂ ਸ਼ੂਟਿੰਗ ਦੌਰਾਨ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਪਰਮੀਸ਼ ਵਰਮਾ ਦੇ ਚਿਹਰੇ ਤੇ ਸੱਟ ਲੱਗੀ ਹੈ। ਪਰਮੀਸ਼ ਵਰਮਾ ਨੇ ਇੰਸਟਾ ਤੇ ਪੋਸਟ ਪਾਈ ਹੈ ਤਾਂ ਉਹਨਾਂ ਨੇ ਕਿਹਾ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਠੀਕ ਹਾਂ। ਔਰ ਤਸਵੀਰ ਵੀ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਵੇਂ ਕੱਚ ਜਿਹੜਾ ਹੈ ਉਹ ਗੱਡੀ ਦੇ ਵਿੱਚ ਸੀਟਾਂ ਤੇ ਟੁੱਟ ਕੇ ਪਿਆ ਹੋਇਆ ਹੈ। ਔਰ ਇਹ ਤਸਵੀਰ ਜਿਹੜੀ ਹੈ ਉਹਨਾਂ ਨੇ ਖੁਦ ਪੋਸਟ ਕੀਤੀ ਹੈ, ਉਸ ਦੇ ਵਿੱਚ ਵੇਖਣ ਨੂੰ ਮਿਲਿਆ। ਤਾਂ ਕੁੱਲ ਮਿਲਾ ਕੇ ਇਹ ਹਾਦਸਾ ਵਾਪਰਿਆ, ਪਰ ਵਾਰ-ਵਾਰ ਬਚੇ ਨੇ ਪਰਮੀਸ਼ ਵਰਮਾ। ਉਹਨਾਂ ਨੇ ਖੁਦ ਲਿਖਿਆ ਹੈ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਠੀਕ ਹਾਂ। ਉਧਰ ਰਾਸ਼ਟਰਪਤੀ ਦਾ ਪੰਜਾਬ ਆਉਣ ਦਾ ਕੋਈ ਪ੍ਰੋਗਰਾਮ ਨਹੀਂ ਹੈ। PIB ਨੇ ਦ੍ਰੋਪਦੀ ਮੁਰਮੂ ਦੇ ਪੰਜਾਬ ਦੌਰੇ ਨੂੰ ਗਲਤ ਖਬਰ ਦੱਸਿਆ ਹੈ। ਰਾਸ਼ਟਰਪਤੀ ਦੇ ਡੇਰਾ ਬਿਆਸ ਆਉਣ ਦੀ ਜਿਹੜੀ ਗੱਲ ਹੈ ਉਹ ਕਹੀ ਜਾ ਰਹੀ ਸੀ ਔਰ ਇਹ ਖਬਰ ਕਈ ਜਿਹੜੇ ਪਲੇਟਫਾਰਮਸ ਨੇ ਉਹਨਾਂ ਦੇ ਵੱਲੋਂ ਨਸ਼ਰ ਕੀਤੀ ਜਾ ਰਹੀ ਸੀ, ਪਰ ਇਹ ਸਾਫ਼ ਤੌਰ ਤੇ ਵਿਰਾਮ ਲਗਾ ਦਿੱਤਾ ਗਿਆ, ਫੁੱਲ ਸਟਾਪ ਲਗਾ ਦਿੱਤਾ ਗਿਆ ਇੱਥੇ PIB ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਅਜਿਹਾ ਨਹੀਂ ਹੈ, ਅਜਿਹਾ ਕੋਈ ਪ੍ਰੋਗਰਾਮ ਤੈਅ ਨਹੀਂ ਕੀਤਾ ਗਿਆ ਹੈ ਦ੍ਰੋਪਦੀ ਮੁਰਮੂ ਦਾ ਰਾਸ਼ਟਰਪਤੀ।
इधर इधर दो, आजा मेका थोड़ा तू चेयर दो जी इनको, मैडम को चेयर दो, वो पड़ी।
ਤੋਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰੈਸ ਕਾਨਫਰੰਸ ਜਿਹੜੀ ਹੈ ਕੀਤੀ ਜਾਏਗੀ ਔਰ ਵਿਸਤਾਰ ਦੇ ਨਾਲ ਜਿਹੜੀ ਗੱਲਬਾਤ ਰੱਖਣਗੇ ਆਪਣੀ ਔਰ ਸ਼ੁਰੂਆਤ ਉਸ ਦੀ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰੇ ਰਾਈਟ ਤੇ ਸੀਮਾ ਬਾਂਸਲ ਜੀ, Vice Chairperson, Punjab Development Council ਬੈਠੇ। ਮੇਰੇ ਲੈਫਟ ਤੇ Mister Ashish Garg, Managing Director, Happy Forgings Limited, ਔਰ ਉਹਨਾਂ ਦੇ ਲੈਫਟ ਤੇ ਮੇਘਾ ਗਰਗ, she is also director in Happy Forgings Limited. ਤੇ ਮੈਂ ਅੱਜ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਜਿਹੜਾ ਕਿ ਇੰਡਸਟਰੀ ਡਿਪਾਰਟਮੈਂਟ ਨੇ ਅੰਡਰ ਗਾਈਡੈਂਸ ਆਫ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਚਾਲੂ ਕੀਤਾ ਹੈ, ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ ਹੋ ਕੇ ਇਨਵੈਸਟਰਸ ਨੂੰ, ਜਿਹੜੇ ਸਾਡੇ ਐਗਜ਼ਿਸਟਿੰਗ ਇਨਵੈਸਟਰਸ ਆ ਪੰਜਾਬ 'ਚ, ਉਹਨਾਂ ਨੂੰ ਰੋਕ ਹੀ ਨਹੀਂ ਰਹੇ ਕਿ ਨਵੇਂ ਪ੍ਰੋਜੈਕਟਸ ਲਈ ਬਾਹਰ ਜਾਓ, ਪਰ ਬਾਹਰੋਂ ਵੀ ਅਸੀਂ ਇਨਵੈਸਟਰਸ ਨੂੰ ਇੱਥੇ ਲਿਆ ਰਹੇ ਹਾਂ। ਇਹ ਹੈਪੀ ਫੋਰਜਿੰਗ ਲੁਧਿਆਣੇ ਦੀ ਕੰਪਨੀ ਹੈ ਔਰ ਇਹ ਇਹਨਾਂ ਦੀ ਜਿਹੜੀ ਮਾਰਕੀਟ ਕੈਪੀਟਲਾਈਜੇਸ਼ਨ ਹੈ 10,000 ਕਰੋੜ ਤੋਂ ਉੱਪਰ ਹੈ। ਇਹ ਸਪੈਸ਼ਲ ਸਟੀਲਸ ਵਿੱਚ ਹੈਗੇ ਆ, ਜਿਹੜੇ ਕਿ ਆਟੋ ਪਾਰਟਸ ਔਰ mainly auto and
Auto, non-auto, farm equipment, oil and gas.
ਮਤਲਬ ਹਰ ਚੀਜ਼ ਦੇ ਜਿਹੜੇ ਸਪੈਸ਼ਲ ਪਾਰਟਸ ਮਸ਼ੀਨਰੀ ਚ ਲੱਗਦੇ ਆ, ਇਹ ਬਣਾਉਂਦੇ, ਐਕਸਪੋਰਟ ਵੀ ਬਹੁਤ ਕਰਦੇ ਆ। They are one of the largest manufacturers. ਇਹ 1000 ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੇ ਪਲਾਨ 'ਚ ਸੀ। ਇਹਨਾਂ ਨੂੰ ਬੜੇ ਸਟੇਟਾਂ ਨੇ ਕੰਟੈਕਟ ਕੀਤਾ, ਅਸੀਂ ਵੀ ਕੀਤਾ। ਮੈਂ ਬੜਾ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਫਾਈਨਲੀ ਇਹਨਾਂ ਨੇ ਪੰਜਾਬ ਨੂੰ ਹੀ ਚੁਣਿਆ ਇਸ ਇਨਵੈਸਟਮੈਂਟ ਲਈ। ਇਹਨਾਂ ਕੋਲ ਗੁਜਰਾਤ ਤੋਂ ਵੀ ਆਏ, ਮੱਧਿਆ ਪ੍ਰਦੇਸ਼ ਤੋਂ ਆਏ, ਬਿਹਾਰ ਤੋਂ, ਕਈ ਸਟੇਟਸ ਨੇ ਕੀਤਾ। ਇਹ ਆਪਣੇ ਮੂੰਹੋਂ ਦੱਸਣਗੇ ਵੀ ਕਿਉਂ ਇਹਨਾਂ ਨੇ ਪੰਜਾਬ ਨੂੰ ਚੁਣਿਆ ਬਾਕੀ ਸਟੇਟਾਂ ਦੇ ਉੱਪਰ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2022 ਤੋਂ ਬਾਅਦ ਪਿਛਲੀ ਵਾਰੀ ਜਦੋਂ ਮੈਂ ਤੁਹਾਨੂੰ ਐਡਰੈਸ ਕੀਤਾ, ਜਿਹੜੀ ਸਾਡੀ ਇਨਵੈਸਟਮੈਂਟ ਸੀਗੀਆਂ ਉਹ ਕੋਈ 1,40,000 ਕਰੋੜ ਸੀ।
ਔਰ ਉਹਦੇ ਵਿੱਚ ਕੋਈ 4.5 ਲੱਖ ਜਿਹੜੇ ਜੌਬ ਓਪਰਚੁਨਿਟੀ ਸੀ, EMPLOYMENT ਸੀ, ਉਹ 2022 ਤੋਂ ਆਪਣੀ ਸਟੇਟ ਵਿੱਚ ਆ ਚੁੱਕੀਆਂ। ਉਹ ਹੁਣ ਫਿਗਰ 1,45,000 ਕਰੋੜ ਤੇ ਪਹੁੰਚ ਗਈ ਹੈ ਔਰ ਰੈਗੂਲਰਲੀ ਉਹ ਵੱਧ ਰਹੀ ਹੈ। ਟਾਈਮ ਟੂ ਟਾਈਮ ਜਿਹੜੀਆਂ ਮੇਜਰ ਇਨਵੈਸਟਮੈਂਟਸ ਹੋਣਗੀਆਂ, ਅਸੀਂ ਤੁਹਾਨੂੰ ਉਹ ਦੱਸੀ ਜਾਵਾਂਗੇ। ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਦਾ, ਚਾਹੇ ਉਹ ਇੰਡਸਟਰੀ ਡਿਪਾਰਟਮੈਂਟ ਹੈ, ਪੰਜਾਬ ਇਨਵੈਸਟ ਹੈ, ਪੰਜਾਬ ਡਿਵੈਲਪਮੈਂਟ ਕਾਉਂਸਲ ਹੈ, ਜਿਹੜੇ ਕਿ ਆਲਵੇਜ਼ ਕੰਪੇਅਰ ਕਰਦੇ ਰਹਿੰਦੇ ਆ, ਸਾਡੇ ਲਈ ਬੈਂਚ ਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੀਟਿਵ, ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਇਹਨਾਂ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ। ਔਰ ਹੋਰ ਅਸੀਂ